2027 ਦੇ ਵਿੱਚ ਅਫੀਮ, ਡੋਡਾ, ਪੋਸਤ ਦੇ ਠੇਕੇ ਖੁੱਲ੍ਹਣ ਜਾ ਰਹੇ ਆ। ਜਿੰਨਾ ਟਾਈਮ ਉਸ ਨੂੰ ਮਿਸ਼ਨ ਨਾ ਬਣਾਇਆ ਜਾਵੇ, ਉਹ ਸਿਰੇ ਨਹੀਂ ਚੜ੍ਹਦੀ। ਜਿਸ ਤਰ੍ਹਾਂ ਈਸਾਈ ਮਿਸ਼ਨਰੀ, ਮਿਸ਼ਨਰੀ ਉਹਨਾਂ ਨੂੰ ਤਾਂ ਹੀ ਕਹਿੰਦੇ ਆ ਕਿਉਂਕਿ ਉਹ ਇੱਕ ਮਿਸ਼ਨ ਲੈ ਕੇ ਤੁਰੇ ਆ ਤੇ ਆਪਣੇ ਕੰਮ ਦੇ ਵਿੱਚ ਉਹ ਕਾਮਯਾਬ ਵੀ ਹੋ ਰਹੇ ਆ। ਇਸੇ ਤਰ੍ਹਾਂ ਤੁਹਾਨੂੰ ਵੀ ਆਪਣਾ ਕੰਮ ਨੂੰ ਸਿਰੇ ਲਾਉਣ ਵਾਸਤੇ ਸਾਰੇ ਲੋਕਾਂ ਨੂੰ ਮਿਸ਼ਨ ਬਣਾ ਕੇ ਚੱਲਣਾ ਪਊਗਾ। 2027 ਕੀ, 2026 ਦੇ ਵਿੱਚ ਹੀ ਠੇਕੇ ਖੁੱਲ੍ਹ ਸਕਦੇ ਆ। ਕਿਸੇ ਵੀ ਮੁਹਿੰਮ ਨੂੰ ਉਦੋਂ ਕਾਮਯਾਬ ਸਮਝਿਆ ਜਾਂਦਾ ਹੈ, ਉਦੋਂ ਹੀ ਸਰਕਾਰਾਂ ਉਸ ਤੇ ਅਸਰ ਕਰਦੀਆਂ ਜਦੋਂ ਉਸ ਨੂੰ ਬਹੁਤ ਜ਼ਿਆਦਾ ਲੋਕਾਂ ਦਾ ਸਮਰਥਨ ਹੋਵੇ। ਲੁਕੀ ਛਿਪੀ ਦਬਵੀਂ ਆਵਾਜ਼ ਦੇ ਵਿੱਚ ਤਾਂ ਹਰੇਕ ਸਮਰਥਨ ਦਿੰਦਾ ਹੈ, ਕਿਉਂਕਿ ਬਹੁਤ ਜ਼ਿਆਦਾ ਬੁਰੇ ਹਾਲਾਤ ਹੋਏ ਪਏ ਆ ਪੰਜਾਬ ਦੇ ਇਸ ਟਾਈਮ। ਹੁਣ ਕੱਲ੍ਹ ਦੀ ਇਹ ਖਬਰ ਚੱਲ ਰਹੀ ਹੈ, 23 ਸਾਲਾਂ ਦਾ ਮੁੰਡਾ ਸ਼ਰਨਜੀਤ ਸਿੰਘ, ਜੋ ਕਿ ਪਾਕਿਸਤਾਨ ਦਾ ਬਾਰਡਰ ਟੱਪ ਗਿਆ।
2 ਨਵੰਬਰ ਨੂੰ ਘਰੋਂ ਗਿਆ ਹੈ ਜੀ।
ਜੀ।
ਤੇ ਇਹ ਨਸ਼ਾ ਨੁਸ਼ਾ ਬਹੁਤ ਕਰਦਾ ਸੀ, ਨਸ਼ੇ ਦਾ ਬਹੁਤ ਜ਼ਿਆਦਾ ਆਦੀ ਸੀ, ਨਸ਼ਾ ਬਹੁਤ ਕੀਤਾ ਹੋਇਆ ਸੀ ਉਦਣ ਵੀ ਇਹਦਾ।
ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਉਸਨੇ ਆਖਿਆ ਵੀ ਉਹ ਨਸ਼ਾ ਪੱਤਾ ਕਰਦਾ ਸੀ। ਹੋ ਸਕਦਾ ਹੈ ਵੀ ਉਹ ਇਸ ਦੀ ਭਾਲ ਦੇ ਵਿੱਚ ਹੀ ਬਾਰਡਰ ਟੱਪ ਗਿਆ ਹੋਵੇ, ਕਿਉਂਕਿ ਪੰਜਾਬ ਦੀ ਨੌਜਵਾਨੀ ਸਰਹੱਦਾਂ ਕ੍ਰਾਸ ਕਰਨ ਲੱਗ ਗਈ। ਬਾਕੀ ਦਿਨੋਂ ਦਿਨ ਪੰਜਾਬ ਦੇ ਵਿੱਚ ਟੈਸਟ ਟਿਊਬ ਬੇਬੀ ਸੈਂਟਰ ਜਿਹੜੇ ਖੁੱਲ੍ਹੇ ਹੋਏ ਹੈ, ਉਹਨਾਂ ਦੀ ਗਿਣਤੀ ਕਿਉਂ ਵੱਧ ਰਹੀ ਹੈ, ਉਸ ਤੋਂ ਵੀ ਤੁਸੀਂ ਭਲੀ ਭਾਂਤ ਜਾਣੂ ਹੈ। ਪਹਿਲਾਂ ਪੰਜਾਬ ਦੇ ਵਿੱਚ ਅਫੀਮ, ਪੋਸਤ ਆਮੋ ਆਮ ਹੁੰਦਾ ਸੀ। ਕੋਈ ਟਾਈਮ ਹੁੰਦਾ ਸੀ ਜਦੋਂ ਕੋਈ ਰੋਕ ਟੋਕ ਨਹੀਂ ਹੁੰਦੀ ਸੀ ਤੇ ਹਰ ਇੱਕ ਦੇ ਘਰ ਦੇ ਵਿੱਚ ਤਕਰੀਬਨ ਅਫੀਮ ਮਿਲ ਜਾਂਦੀ ਸੀ। ਪੰਜਾਬ ਦੇ ਵਿੱਚ ਤਾਂ ਤੁਹਾਨੂੰ ਹੌਸਪੀਟਲ ਹੀ ਹੌਸਪੀਟਲ ਨਜ਼ਰ ਆਉਣਗੇ, ਕਿਉਂਕਿ ਜਦੋਂ ਦੀ ਇਹ ਬੰਦ ਹੋਈ ਆ ਪੰਜਾਬ ਦੇ ਵਿੱਚ, ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਅਫੀਮ ਤੋਂ ਤਿਆਰ ਮੈਡੀਸਨ ਨਾਲ ਹੀ ਹੁੰਦਾ ਹੈ। ਜੇਕਰ ਉਸ ਨੂੰ ਸਿੱਧੇ ਰੂਪ ਦੇ ਵਿੱਚ ਸਰਕਾਰ ਹੀ ਦੇਣ ਲੱਗ ਜੇ, ਪਹਿਲਾਂ ਵਾਂਗ ਪਰਮਿਟ ਬਣਾ ਦੇ, ਤਾਂ ਲੋਕਾਂ ਦਾ ਭਲਾ ਹੋ ਸਕਦਾ ਹੈ, ਮਾਰੂ ਨਸ਼ਿਆਂ ਤੋਂ ਵੀ ਬਚਿਆ ਜਾ ਸਕਦਾ ਹੈ। ਹੁਣ ਤੁਹਾਨੂੰ ਇਹੋ ਜਿਹਾ ਕੋਈ ਮੁਲਕ ਮਿਲੂਗਾ ਨਹੀਂ ਜਿੱਥੇ ਤੁਹਾਨੂੰ ਡੋਡਾ ਪੋਸਤ ਨਾ ਮਿਲਦਾ ਹੋਵੇ। ਇੰਡੀਆ ਦੇ ਵਿੱਚ ਵੀ ਕੁਝ ਸਟੇਟਾਂ ਹੈ ਜਿੱਥੇ ਇਹ ਚੀਜ਼ਾਂ ਪੈਦਾ ਹੁੰਦੀਆਂ। ਫਿਰ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਕਰਨ ਤੋਂ ਕਿਉਂ ਨਾ ਕਰਦੀ ਹੈ ਸਰਕਾਰ? ਅੰਦੋਲਨ ਨੂੰ ਮਿਸ਼ਨ ਬਣਾਉਣਾ ਪਊਗਾ, ਸਭ ਕੁਝ ਹੋ ਸਕਦਾ ਹੈ। ਜੇ ਆਪਾਂ ਹਿਸਟਰੀ ਤੇ ਝਾਤ ਮਾਰੀਏ ਤਾਂ 1956 ਦੇ ਵਿੱਚ ਇੱਕ ਐਕਟ ਆਇਆ ਸੀ, ਪ੍ਰੋਹਿਬਿਸ਼ਨ ਆਫ ਓਪੀਅਮ 1956, ਜੋ ਕਿ ਸਰਕਾਰ ਉਸ ਟਾਈਮ ਤੇ ਲੈ ਕੇ ਆਈ ਸੀ। ਕੋਈ ਬਹੁਤ ਵੱਡਾ ਐਕਟ ਨਹੀਂ ਸੀ ਤੇ ਚਾਰ ਕੁ ਪੇਜਾਂ ਦਾ ਇਹ ਐਕਟ ਸੀ, ਜਿਹਦੇ ਵਿੱਚ ਰੈਗੂਲੇਟ ਕੀਤਾ ਗਿਆ ਸੀ ਹਰ ਇੱਕ ਚੀਜ਼ ਨੂੰ, ਜਿਸ ਤਰ੍ਹਾਂ ਕਿ ਪਰਮਿਟ ਕਿਸ ਕਿਸ ਨੂੰ ਦਿੱਤੇ ਜਾਣ, ਅਫੀਮ ਖਾਣ ਵਾਲਾ ਬੰਦਾ ਕੌਣ ਸੀ, ਤਾਂ ਕਿ ਸਾਨੂੰ ਗਿਣਤੀ ਰਹੇ ਵੀ ਕਿੰਨੇ ਬੰਦੇ ਸਾਡੇ ਦੇਸ਼ ਦੇ ਵਿੱਚ, ਸਟੇਟਾਂ ਦੇ ਵਿੱਚ ਬੰਦੇ ਕੋਈ ਖਾਂਦੇ ਆ ਅਫੀਮ ਵਗੈਰਾ। ਉਸ ਦੇ ਅਨੁਸਾਰ ਜਿੱਦਾਂ ਹੁਣ ਜੀਭ ਵਾਲੀ ਗੋਲੀ ਲਾਈ ਜਾਂਦੀ ਹੈ ਡਾਕਟਰ ਵੱਲੋਂ, ਉੱਦਾਂ ਹੀ ਉਸ ਨੂੰ ਅਫੀਮ ਦਾ ਕੋਟਾ ਦਾ ਪਰਮਿਟ ਦੇ ਦਿੰਦਾ ਸੀ ਵੀ ਆਹ ਪਰਮਿਟ ਹੈ, ਇਸ ਹਿਸਾਬ ਨਾਲ ਤੈਨੂੰ ਅਫੀਮ ਉਪਲਬਧ ਹੋਊਗੀ। ਜਿੱਦਾਂ ਹੁਣ ਸ਼ਰਾਬ ਮਿਲਦੀ ਹੈ, ਉੱਦਾਂ ਹੀ ਐਕਸਾਈਜ਼ ਡਿਪਾਰਟਮੈਂਟ ਦਾ ਮਤਲਬ ਜ਼ਿੰਮੇਵਾਰੀ ਸੀ ਤੇ ਉਹ ਹੌਸਪੀਟਲ ਤੱਕ ਅਫੀਮ ਨੂੰ ਪਹੁੰਚਾਉਂਦੇ ਸੀ।